ਸੁਖਜਿੰਦਰ ਸਿੰਘ ਚੌਹਾਨ, ਕੀ ਹਾਲ ਆ ਬਾਈ ਜੀ?
ਠੀਕ ਆ ਧੀਰੇ, ਠੀਕ ਆ, ਹੋਰ ਠੀਕ ਆ?
ਵਧੀਆ ਵਧੀਆ। ਦਾਤੀ ਹੋਰ ਹੈ ਨਹੀਂ? ਮੈਂ ਵਢਾ ਦਿੰਦਾ ਪੱਠੇ।
ਨਾ ਯਾਰ, ਦਾਤੀ ਤਾਂ ਇੱਕ ਹੀ ਆ।
ਐਂ ਕਰ, ਦਾਤੀ ਫੜਾ ਮੈਨੂੰ, ਮੈਂ ਥੱਬੀ ਵੱਢਿਆ ਕਰੂੰ, ਤੂੰ ਚੱਕ ਕੇ ਪੱਲੀ 'ਚ ਰੱਖ ਦਿਆ ਕਰੀਂ। ਮੈਂ ਥੱਬੀ ਵੱਢਿਆ ਕਰੂੰ, ਤੂੰ ਚੱਕ ਕੇ ਪੱਲੀ 'ਚ ਰੱਖ ਦਿਆ ਕਰੀਂ। ਐਵੇਂ ਔਖਾ ਹੋਈ ਜਾਂਦਾ ਯਾਰ।
ਉਹ ਧੀਰੇ ਯਾਰ, ਗੱਲ ਨਾ ਮੈਨੂੰ ਹਜਮ ਜਿਹੀ ਨਹੀਂ ਹੁੰਦੀ। ਅੱਗੇ ਜੇ ਤੈਨੂੰ ਕੰਮ ਕਹੀਏ ਤੂੰ ਜਵਾਬ ਦੇ ਦਿੰਦਾ, ਅੱਜ ਬਿਨਾਂ ਆਖੇ ਦੇ ਨਾਲ ਲੱਗਿਆ ਪਿਆ।
ਉਹ ਬਾਈ, ਮੈਂ ਤੈਨੂੰ ਕੀ ਦੱਸਾਂ ਯਾਰ, ਜਿਹਦੇ ਤੇ ਪੈਂਦੀ ਆ ਉਹਨੂੰ ਹੀ ਪਤਾ ਲੱਗਦਾ ਹੁੰਦਾ। ਅਸਲ 'ਚ ਬਾਈ ਮੇਰੀ ਹੋ ਗਈ ਘਰੇ ਲੜਾਈ ਤੇ ਮੈਂ ਘਰੋਂ ਲੜ ਕੇ ਬਾਹਰ ਭੱਜਿਆ ਆ। ਹੁਣ ਮੇਰਾ ਮਨ ਬਹੁਤ ਉਦਾਸ ਆ ਤੇ ਮੇਰਾ ਮਨ ਨਾ ਪੈਗ ਲਾਉਣ ਨੂੰ ਜੀ ਕਰਦਾ ਤੇ ਜੇਬ 'ਚ ਬਾਈ ਪੈਸਾ ਹੈ ਨਹੀਂ। ਜੇ ਮੈਂ ਘਰੋਂ ਪੈਸੇ ਮੰਗਣ ਜਾਂਦਾ ਤੇ ਤੈਨੂੰ ਪਤਾ ਬਾਈ ਕਬੀਲਦਾਰੀ ਸਾਰੀ ਮੇਰੇ ਘਰਾਂ ਵਾਲੀ ਕੋਲ ਹੈ, ਉਹਨੇ ਮੈਨੂੰ ਪੈਸਾ ਦੇਣਾ ਨਹੀਂ। ਐਂ ਕਰ ਵੀਰ ਬੰਦਾ, ਤੂੰ ਤਾਂ ਯਾਰ ਘਰ ਦੀ ਕੱਢਦਾ ਹੀ ਰਹਿਣਾ, ਮੈਨੂੰ ਪਊਆ ਕੁ ਭਰ ਦੇ।
ਉਹ ਧੀਰੇ ਯਾਰ, ਅੱਗੇ ਤਾਂ ਕਿਤੇ ਆਖੇ ਲੱਗਿਆ ਨਹੀਂ, ਪਊਆ ਲੈਣ ਮੈਂ ਨੈਣ ਮੂੰਹ ਚੱਕ ਲਿਆ ਤੂੰ ਯਾਰ।
ਵੇਖ ਲਾ ਬਾਈ, ਮੰਗਣਾ ਤੇ ਮਰਨਾ ਇੱਕ ਬਰਾਬਰ ਹੀ ਹੁੰਦਾ ਹੈ। ਵੇਖ ਲਾ, ਜਿਹੜਾ ਬੰਦਾ ਮੰਗਦਾ ਮਰਿਆ ਵਰਗਾ ਹੀ ਹੁੰਦਾ ਹੈ। ਵੀਰ ਬੰਦਾ, ਐ ਨਾ ਕਰ ਯਾਰ।
ਚੱਲ ਮੈਂ ਪੱਠੇ ਵੱਢ ਲਾਂ, ਫਿਰ ਤੈਨੂੰ ਭਰ ਕੇ ਲਿਆ
ਨਹੀਂ, ਪੱਠੇ ਮੈਂ ਵੱਢਦਾ, ਤੂੰ ਭਰ ਹੀ ਲਿਆ ਭੱਜ ਕੇ ਜਾ।
ਓ ਯਾਰ, 2 ਮਿੰਟ ਤੋਂ ਉੱਥੇ ਨਹੀਂ ਸਬਰ ਹੋਇਆ, ਮੈਂ ਉੱਥੇ ਹੀ ਲਿਆਉਂਦਾ ਸੀ।
ਉਹ ਮੈਂ ਨਾ ਪੱਠੇ ਵੱਢਿਆ ਸੀ, ਮੈਂ ਕਿਹਾ ਫੜ ਕੇ ਮੈਂ ਤੇ ਐ ਛੋਟੇ ਗੇਟ ਹੀ ਲੰਘ ਜੂੰਗਾ। ਤੇ ਐਂ ਕਰ ਬਾਈ, 50 ਰੁਪਏ ਦੇ ਦੇ, ਆਂਡੇ ਵੀ ਖਾ ਲੂੰਗਾ।
ਉਹ 10 ਕੁ ਮਿੰਟ ਖੜ ਜਾ, ਮੈਂ ਸ਼ਹਿਰੋਂ ਬੱਕਰਾ ਹੀ ਫੜ ਲਿਆਉਣਾ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਉਂਗਲ ਫੜਾਈ ਤੂੰ ਸਿੱਧਾ ਗੁੱਟ ਨੂੰ ਹੀ ਪੈਣਾ।
ਚੰਗਾ ਬਾਈ।
ਕਿਵੇਂ ਆ ਧੀਰੇ ਓਏ?
ਠੀਕ ਆ ਬਾਈ।
ਕੀ ਕਰਦਾ ਹੁੰਨਾ, ਵਿਹਲਾ ਹੀ ਹੁੰਨਾ?
ਵਿਹਲਾ ਹੀ ਹੁੰਨਾ ਬਾਈ।
ਠੀਕ ਆ, ਮੈਂ ਜਾਣਾ ਯਾਰ ਵਿਆਹ, ਆਪਣੀ ਨਾ ਖਾਸ ਰਿਸ਼ਤੇਦਾਰੀ ਚ ਧੀਰੇ ਵਿਆਹ ਹੈਗਾ, ਮੈਂ ਉੱਥੇ ਮੈਨੂੰ 5-4 ਦਿਨ ਲੱਗ ਜਾਣਗੇ ਯਾਰ।
ਠੀਕ ਆ ਬਾਈ।
ਮੈਨੂੰ ਕੋਈ ਯਾਰ ਬੰਦਾ ਨਹੀਂ ਮਿਲਿਆ, ਤੂੰ ਕੱਢ ਲੇਂਗਾ ਟਾਈਮ ਯਾਰ?
ਹਾਂ ਹਾਂ ਬਾਈ, ਜਿੰਨੇ ਮਰਜ਼ੀ ਜ਼ਰੂਰੀ ਕੰਮ ਹੋਣ ਯਾਰ, ਪਰ ਆ ਤੇਰੇ ਕੰਮ ਵਾਸਤੇ ਮੈਂ ਟਾਈਮ ਜ਼ਰੂਰ ਕੱਢ ਲੂੰਗਾ ਯਾਰ।
ਚੱਲ ਫਿਰ ਤਿਆਰ ਰਹੀਂ, 1 ਤਰੀਕ ਨੂੰ ਆਜੀਂ ਚੰਗਾ, ਰੈਡੀ ਰਹੀਂ।
ਠੀਕ ਆ, ਪੱਕੀ ਗੱਲ ਆ ਨਾ ਬਾਈ?
ਉਹ ਪੱਕੀ ਆ।
ਓਕੇ।
ਉਹ ਧੀਰੇ ਰੋਕ ਓਏ, ਬੜੇ ਮੌਕੇ ਤੇ ਆ। ਐਂ ਕਰ, ਮੈਨੂੰ ਸ਼ਹਿਰ ਲੈ ਕੇ ਚੱਲ, ਮੇਰਾ ਖਲਾਇਆ ਉੱਥੇ ਟਰੈਕਟਰ ਤੇ ਉਹ ਤੈਨੂੰ ਪਤਾ ਸਪੇਅਰ ਪਾਰਟ ਵਾਲੀ ਦੁਕਾਨ ਹੈਗੀ ਦੂਰ, ਆਪਾਂ ਸਮਾਨ ਲੈ ਕੇ ਫੜਾ ਕੇ ਆਉਣਾ ਯਾਰ।
ਵੀਰ ਜੀ ਥੱਲੇ ਆ। ਵੀਰ ਮੇਰਿਆ, ਮੇਰੇ ਕੋਲੇ ਹੈ ਨਹੀਂ ਟਾਈਮ, ਮੈਂ ਤਾਂ ਆਕਾਸ਼ ਨਾਲ ਚੱਲਿਆ ਵਿਆਹ ਯਾਰ। ਮੈਂ ਤਾਂ ਵੀਰੇ ਇੰਨਾ ਇੰਨਾ ਮੱਛੀ 'ਚ ਖੁੱਭਿਆ ਵਾਂ।
ਓਏ ਆਪਾਂ ਉੱਥੇ ਅਧੀਆ ਲੈ ਲਾਂਗੇ, ਉੱਥੇ ਸ਼ੂਸ਼ਪ ਕਰ ਲਾਂਗੇ ਕੋਈ।
<laughs> ਤੁਸੀਂ ਉਹ ਖਾਸਾ ਪੀਣੀ ਹੈ, ਵੱਧ ਤੋਂ ਵੱਧ ਨਾਲ ਕੀ ਹੈ, ਆਂਡਾ ਖਵਾ ਦੇਂਗਾ ਜਾਂ ਭੁਜਗਾ। ਵੀਰੇ ਬਲੈਂਡਰ ਪ੍ਰਾਈਡ ਤਾਂ ਅੱਜ ਮੈਂ ਦਾਰੂ ਪੀਣੀ ਹੈ ਤੇ ਨਰੋਲ ਹੀ ਖਾਣੀ ਹੈ ਮੱਛੀ।
ਓਏ ਉਹਦੇ ਦੇਸੀ ਦੇ ਪਊਏ ਖਾਤਰ ਤੂੰ ਮੇਰੇ ਲੇਲੜੀਆਂ ਕੱਢਦਾ ਸੀ, ਅੱਜ ਤੈਨੂੰ ਅਧੀਆ ਭਰ ਦੂੰ।
ਓਏ ਉਹ ਕਿਹੜੀ ਦਾਰੂ ਸੀ, ਉਹ ਗੰਧਲਿਆ ਜਿਹਾ ਪਾਣੀ ਦੇਗਾ, ਤੜਕਿਆ ਪੁਰਪੜੀਆਂ ਪਾਟੀ ਗਈਆਂ ਮੇਰੀਆਂ। ਬਾਕੀ ਮੈਨੂੰ ਫੋਨ ਨਾ ਲਾਈਂ, ਮੈਂ ਚੱਲਿਆ ਆਕਾਸ਼ ਨਾਲ ਤੇ ਮੈਂ ਹੁਣ ਵੀਰੇ 5 ਦਿਨ ਨਹੀਂ ਮੁੜਦਾ, 5 ਦਿਨ।
ਉਹ ਪੈਂਟ ਸ਼ਰਟ ਉੱਥੇ ਜਾ ਕੇ ਹੀ ਪਾਵਾਂਗੇ, ਲੇਟ ਹੀ ਹੋ ਗਏ ਯਾਰ, ਉਧਰੋਂ ਧੀਰਾ ਵੀ ਨਹੀਂ ਆਇਆ। ਆ ਲੈ, ਆ ਹੀ ਗਿਆ। ਕਿੰਨਾ ਲੇਟ ਹੋਇਆ ਫਿਰਦਾ ਯਾਰ?
ਉਹ ਬਸ ਬਾਈ, ਐਵੇਂ ਐਵੇਂ ਟਾਈਮ ਲੱਗ ਗਿਆ। ਚੱਲ ਕਰ ਖਿੱਚ ਦੇ ਗੱਡੀ।
ਉਹ ਕਿੱਧਰ ਸ਼੍ਰੀਮਾਨ ਜੀ, ਬਾਹਰ ਆਓ।
ਕਿੱਧਰ?
ਆਪ ਹੀ ਤਾਂ ਤੂੰ ਆਖਿਆ ਸੀ ਬਈ ਵਿਆਹ ਜਾਣਾ, ਤਿਆਰ ਰਹੀਂ, ਮੈਂ ਤਾਂ ਕੱਪੜੇ ਵੀ ਨਾਲ ਚੱਕ ਲਿਆਇਆ।
ਉਹ ਤਿਆਰ ਰਹਿਣ ਨੂੰ ਤਾਂ ਮੈਂ ਤੈਨੂੰ ਤਾਂ ਕਿਹਾ ਸੀ, ਮੈਨੂੰ ਕੋਈ ਬੰਦਾ ਨਹੀਂ ਮਿਲਿਆ ਸੀ ਘਰ ਸਾਂਭਣ ਨੂੰ, ਗੋਹਾ ਸਿੱਟਣ ਨੂੰ ਤੇ ਪਸ਼ੂਆਂ ਦੇ ਪੱਠੇ ਪਾਉਣ ਨੂੰ। ਤਾਂ ਤੈਨੂੰ ਕਿਹਾ ਸੀ ਮੈਨੂੰ 5-4 ਦਿਨ ਵਿਆਹ ਤੇ ਲੱਗ ਜਾਣਗੇ, ਵੀ ਤਿਆਰ ਰਹੀਂ। ਉਹ ਬਾਕੀ ਤੇਰੇ ਰੋਟੀ ਪਾਣੀ ਦੀ ਟੈਨਸ਼ਨ ਨਾ ਲਈ, ਰੋਟੀਆਂ ਤੇਰੀਆਂ ਛਾਬੇ ਚ ਲਾਈਆਂ ਪਈਆਂ, ਦਾਲ ਮੂੰਗੀ ਦੀ ਫਰਿੱਜ 'ਚ ਪਈ ਆ, ਠੀਕ ਆ? ਬੇਫਿਕਰ ਹੋ ਜਾ।
ਕੱਲੀ ਰਸੋਈ ਖੁੱਲੀ ਛੱਡ ਕੇ ਬਾਕੀ ਸਾਰੇ ਘਰ ਨੂੰ ਲਾ ਗਏ ਜਿੰਦੇ। ਹੁਣ ਮੈਨੂੰ ਐ ਫਿਕਰ ਬਣਿਆ ਪਿਆ ਵੀ ਮੈਂ ਪਊਂ ਕਿੱਥੇ, ਕਿਤੇ ਪਸ਼ੂਆਂ ਵਾਲੇ 'ਚ ਨਾ ਪੈਣਾ ਪਵੇ ਯਾਰ।
ਕਾਸ਼ ਓਏ!
ਓਏ ਉਹ ਤਾਂ ਹੈ ਨਹੀਂ ਘਰੇ, ਵਿਆਹ ਤੇ ਵਿਆਹ ਗਏ ਵੇ।
ਨਹੀਂ ਲੋਟਾ ਧੀਰੇ ਓਏ, ਮੇਰੀ ਗੱਲ ਸੁਣ ਲਾ ਅੜੀ ਇੱਕ, ਜਦੋਂ ਆਪਾਂ ਬਾਹਲੀ ਨਰੋਲ ਮੱਛੀ ਖਾ ਲੈਂਦੇ ਨਾ, ਆਪਣੇ ਅੰਦਰ ਗਰਮੈਸ਼ ਜੀ ਬਣ ਜਾਂਦੀ ਆ। ਐਂ ਕਰੀ, ਗੂੰਦ ਕਤੀਰਾ ਥੋੜਾ ਜਿਹਾ ਭਿਉਂ ਦੀ, ਤੜਕੇ ਖਾ ਲਈ।
ਕਰਤਾ ਬਈ ਵੈਸੇ ਯਾਰ ਭੈੜੀ ਗਿਆ ਯਾਰ, ਸਾਰੇ ਘਰ ਨੂੰ ਜਿੰਦੇ ਲਾ ਕੇ ਕੱਲੀ ਰਸੋਈ ਖੁੱਲੀ ਛੱਡ ਗਏ। ਹੈਂ ਬਈ ਐਂ ਕਰ ਯਾਰ, ਪਊਆ ਕੇ ਸ਼ਰਾਬ ਦਾ ਭਾਰੀ ਦੇ ਮੈਨੂੰ।
ਨਾ ਧੀਰੇ, ਤੂੰ ਪੀਣਾ ਮਹਿੰਗੀ ਬਲੈਂਡਰ ਪ੍ਰਾਈਡ, ਉਹ ਹੈਗਾ ਜਵਤਲ ਪਾਣੀ, ਬਾਕੀ ਉਹਨਾਂ ਤੇਰਾ ਸਿਰ ਦੁਖਣ ਲੱਗ ਜਾਂਦਾ ਬਾਈ ਯਾਰ, ਮਾਰੀ ਜਾ ਮੱਥਾ।